ਪੀ ਚਿਦੰਬਰਮ ਦੇ ਬਿਆਨ ਨੂੰ ਲੈ ਕੇ ਜਿੱਥੇ ਸਿਆਸਤ ਪਹਿਲਾਂ ਹੀ ਭਖੀ ਹੋਈ ਹੈ, ਗਰਮਾਈ ਹੋਈ ਹੈ, ਤੇ ਉਧਰੋਂ ਹੁਣ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਵੀ ਬਿਆਨ ਸਾਹਮਣੇ ਆਇਆ ਹੈ, ਜਿਨ੍ਹਾਂ ਨੇ ਕਿ ਕਾਂਗਰਸ ਤੇ ਧਾਵਾ ਬੋਲਿਆ ਹੈ। ਦੱਸਦੇ ਕਿ ਰਵਨੀਤ ਸਿੰਘ ਬਿੱਟੂ ਦਾ ਕਹਿਣਾ ਹੈ ਕਿ ਆਪਰੇਸ਼ਨ ਬਲੂ ਸਟਾਰ ਤੇ ਪੀ ਚਿਦੰਬਰਮ ਵੱਲੋਂ ਬਿਆਨ ਦਿੱਤਾ ਗਿਆ ਹੈ ਜਿਹਦੇ ਵਿੱਚ ਕਿ ਕਾਂਗਰਸ ਨੇਤਾ ਹੁਣ ਖੁਦ ਮੰਨ ਰਹੇ ਨੇ ਕਿ ਉਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ, ਤੇ ਜਿੱਥੇ ਪੀ ਚਿਦੰਬਰਮ ਨੇ ਖੁਦ ਮੰਨਿਆ ਹੈ ਕਿ ਇਹ ਗਲਤ ਸੀ। ਉਹਨਾਂ ਦਾ ਕਹਿਣਾ ਹੈ ਕਿ ਹੁਣ ਜਦੋਂ ਉਹ ਖੁਦ ਮੰਨ ਰਹੇ ਨੇ ਤਾਂ ਫਿਰ ਵੋਟ ਦੇਣ ਦੀ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਹੁਣ ਪੰਜਾਬ ਕਾਂਗਰਸ ਆਪਣਾ ਸਟੈਂਡ ਸਪਸ਼ਟ ਕਰ ਲੈਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦੇ ਲੋਕ ਹੁਣ ਕਦੀ ਵੀ ਕਾਂਗਰਸ ਨੂੰ ਇਸ ਦੇ ਲਈ ਮਾਫ ਨਹੀਂ ਕਰਨਗੇ। ਦੱਸਦੇ ਕਿ ਰਵਨੀਤ ਸਿੰਘ ਬਿੱਟੂ ਨੇ 1984 ਦੇ ਦੰਗਿਆਂ ਦੇ ਬਾਰੇ ਵੀ ਗੱਲ ਕੀਤੀ ਅਤੇ ਕਿਹਾ ਕਿ ਉਹਨਾਂ ਪਰਿਵਾਰਾਂ ਦੀ ਕਿਸੇ ਨੇ ਸਾਰ ਨਹੀਂ ਲਈ। ਅੱਜ ਹਰਿਆਣਾ ਦੇ ਵਿੱਚ ਜੋ ਪ੍ਰੋਗਰਾਮ ਹੋ ਰਿਹਾ ਹੈ ਅਤੇ 121 ਪਰਿਵਾਰਾਂ ਦੇ ਲਈ ਜੋ ਇਹ ਪ੍ਰੋਗਰਾਮ ਰੱਖਿਆ ਗਿਆ ਹੈ, ਸਮਾਰੋਹ ਰੱਖਿਆ ਗਿਆ ਹੈ, ਜਿਹਦੇ ਵਿੱਚ ਕਿ ਕਿਸੇ ਨੇ ਹੁਣ ਤੱਕ ਧਰਮੀ ਫੌਜੀਆਂ ਤੇ ਦੰਗਾ ਪੀੜਤਾਂ ਦੀ ਸਾਰ ਨਹੀਂ ਲਈ ਤੇ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਨੌਕਰੀਆਂ ਦੇ ਰਹੀ ਹੈ। ਇਸ ਤੋਂ ਇਲਾਵਾ ਰਵਨੀਤ ਸਿੰਘ ਬਿੱਟੂ ਨੇ ਵੀ ਕਿਹਾ ਕਿ ਭਾਜਪਾ ਦੇ ਵਿੱਚ ਹੀ ਕੰਮ ਦੀ ਕਦਰ ਹੈ, ਜਦਕਿ ਕਾਂਗਰਸ ਵਿੱਚ ਤਾਂ ਕੰਮ ਕਰਵਾਇਆ ਹੀ ਨਹੀਂ ਜਾਂਦਾ।
ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਸਾਡੇ ਲਈ, ਸਾਰਿਆਂ ਲਈ ਏਡੂ ਵੱਡੀ ਗੱਲ ਕੋਈ ਹੋ ਨਹੀਂ ਸਕਦੀ ਵੀ ਅੱਜ ਜਿਹੜਾ ਪਰਿਵਾਰ ਆ ਸਾਡਾ, ਉਹ ਪਰਿਵਾਰ 'ਚ ਬਹੁਤ ਵੱਡਾ ਜਿਹੜਾ ਵਾਧਾ ਹੋਇਆ। ਇਹ ਸਰਦਾਰ ਰਣਧੀਰ ਸਿੰਘ ਜੀ, ਇਹ ਪਰਿਵਾਰ ਆ ਜਿਹੜਾ, ਇਹ ਪਰਿਵਾਰ, ਭੱਟੀ ਸਾਹਿਬ ਆਓ ਇੱਧਰ ਆਓ, ਨਾਲ ਬਿਠਾ ਲਓ ਇੱਧਰ। ਦੇਖੋ, ਤੇ ਉਹ 50 ਸਾਲ SGPC member ਰਹੇ, ਇਹ ਕੋਈ ਛੋਟੀ ਗੱਲ? ਇਹਦਾ ਮਤਲਬ ਕਿੱਡੀ ਡੂੰਘੀ ਜੜ੍ਹਾਂ ਜਿਹੜੀਆਂ ਉਹ ਸਿੱਖੀ 'ਚ, ਖਾਲਸਾ ਪੰਥ 'ਚ ਉਹਨਾਂ ਦੀਆਂ ਸੀਗੀਆਂ, ਤੇ ਇਹ ਐਵੇਂ ਤਾਂ ਬਣਦੀਆਂ ਨਹੀਂ। ਤੇ ਸਿਮਰਨਜੀਤ ਸਿੰਘ ਮਾਨ ਸਾਹਿਬ ਨਾਲ ਉਹਨਾਂ ਦਾ ਅਖੀਰਲੀ ਜਿਹੜੀ ਇਲੈਕਸ਼ਨ ਸੀ, ਉਹਨਾਂ ਨਾਲ ਉਹਨਾਂ ਦਾ ਮੁਕਾਬਲਾ ਸੀ, ਤੁਸੀਂ ਅੰਦਾਜ਼ਾ ਲਾਓ, ਤੇ ਉਹਨਾਂ ਨੂੰ ਜਿੱਤ ਪ੍ਰਾਪਤ ਹੋਈ। ਉਦੋਂ ਬਾਅਦ ਪੋਲਿਟਿਕਸ ਦੇ ਵਿੱਚ ਸਰਦਾਰ ਜਗਦੀਪ ਸਿੰਘ ਚੀਮਾ ਸਾਹਿਬ, ਜਿਨ੍ਹਾਂ ਨੇ ਇਹ ਗੱਲ ਦੱਸੀ ਆ ਆਪਣੀ। ਦੇਖੋ, ਇਹ ਪਰਿਵਾਰ ਵੀ ਬਾਦਲ ਸਾਹਿਬ ਹੋਏ, ਤਲਵੰਡੀ ਸਾਹਿਬ ਹੋਏ, ਟੌਹੜਾ ਸਾਹਿਬ ਹੋਏ, ਇਹ ਪਰਿਵਾਰ ਵੀ ਉਹ ਬਰਾਬਰ ਦੇ ਪਰਿਵਾਰ, ਚੀਮਾ ਪਰਿਵਾਰ। ਮੈਂ ਐਵੇਂ ਨਹੀਂ ਕਹਿੰਦਾ, ਸਾਡੀ ਇਹਨਾਂ ਦੇ ਰਿਸ਼ਤੇਦਾਰ ਗੜੇ ਤੋਂ ਸਾਡੇ ਬਾਬਾ ਜੀ, ਜਲੰਧਰ ਕੈਂਟ ਦੀ ਮੈਂ ਗੱਲ ਕਰ ਰਿਹਾ। ਇਹ ਸਰਦਾਰ ਬੇਅੰਤ ਸਿੰਘ ਜੀ ਜਦੋਂ ਮੁੱਖ ਮੰਤਰੀ ਸੀ, ਉਦੋਂ ਪਹਿਲਾਂ ਵੀ ਉਹਨਾਂ ਦੇ ਨਾਲ ਐਮਐਲਏ ਰਹੇ, ਉਦੋਂ ਬਾਅਦ ਵੀ ਸਾਡਾ ਰਿਸ਼ਤਾ ਇਸੇ ਤਰੀਕੇ ਨਾਲ ਰਿਹਾ। ਅੱਜ ਉਹ ਬਾਬਾ ਜੀ ਚੀਮਾ ਪਰਿਵਾਰ ਉਹ ਨਹੀਂ ਰਹੇ, ਪਰ ਇਹਨਾਂ ਦੇ ਲਗਾਤਾਰ ਪਿਛਲੇ, ਜਿਵੇਂ ਇਹਨਾਂ ਨੇ ਕਿਹਾ ਨਾ ਪਾਰਟੀ ਦਾ ਫਰਕ ਹੈ, ਬਹੁਤ ਲਗਾਤਾਰ ਸਾਡੀ ਗੱਲ ਜੁਆਇਨਿੰਗ ਦੀ ਹੋ ਰਹੀ ਸੀ। ਪਰ ਮੈਂ ਇਹਨਾਂ ਨੂੰ ਇਹ ਬੇਨਤੀ ਕਰਦਾ ਸੀ ਵੀ ਇੱਕ ਇੱਕ ਪਾਰਟੀ ਦਾ ਬੰਦਾ ਜਿਹੜਾ ਚਾਹੇ ਮਹਾਮੰਤਰੀ ਨੇ, ਚਾਹੇ ਜਨਰਲ ਸੈਕਟਰੀ ਨੇ, ਚਾਹੇ ਸਾਡੀ ਸਟੇਟ ਦੀ ਬੀਜੇਪੀ ਆ, ਉਹ ਸਾਰੇ ਟੈਸਟਾਂ 'ਚੋਂ ਪਾਸ ਹੋ ਕੇ ਜੁਆਇਨ ਕਰਨਾ, ਐਵੇਂ ਨਹੀਂ, ਕਿਉਂਕਿ ਜ਼ਿੰਮੇਵਾਰੀ ਉਰੇ ਕਿਸੇ ਕੱਲੀ ਦੀ ਨਹੀਂ ਕਿ ਵੀ ਜਿਵੇਂ ਕਿਹਾ ਵੀ ਇਹ ਇਕੱਲਾ ਚਿਹਰਾ ਕਿਸੇ ਨੇ ਲੈ ਲਿਆ ਤਾਂ ਉਰੇ ਬੀਜੇਪੀ 'ਚ ਇਕੱਠੀ ਜ਼ਿੰਮੇਵਾਰੀ ਲਈ ਜਾਂਦੀ ਆ। ਨਾਲ ਸਾਡੇ ਭੱਟੀ ਸਾਹਿਬ ਬੈਠੇ ਆ, ਜਿਵੇਂ ਦੱਸਿਆ ਵੀ ਇਹ ਦੋ ਪਰਿਵਾਰ ਜਿਨ੍ਹਾਂ ਨੂੰ ਇਹਨਾਂ ਨੇ ਗੱਲ ਕਹੀ ਵੀ ਆਪਸ ਵਿੱਚ ਹੀ ਇਲੈਕਸ਼ਨਾਂ ਲੜਾਤਾ। ਇਸ ਤਰੀਕੇ ਦਾ ਦੇਖੋ, ਐਡੇ ਬੜੇ ਰਿਸ਼ਤੇਦਾਰੀਆਂ ਹੋਣ, ਐਡੇ ਪਰਿਵਾਰ ਹੋਣ, ਇੰਨਾ ਸਮਾਂ ਲਾਇਆ ਹੋਵੇ ਤੇ ਤੁਸੀਂ ਬਰਾਬਰ ਖੜੇ ਕਰ ਦਿਓ, ਕਿਹੜੀ ਸਿਆਣਪ ਆ? ਪਰ ਇਹ ਕੰਮ ਬੀਜੇਪੀ ਨਹੀਂ ਹੋਣ ਦਊ। ਤੇ ਖੁਸ਼ੀ ਦੀ ਗੱਲ ਇਹ ਆ, ਨਾਲ ਜਿਵੇਂ ਗਿੱਲ ਸਾਹਿਬ ਬੈਠੇ ਆ, ਸਾਡੇ ਫਤਿਹਗੜ੍ਹ ਸਾਹਿਬ ਤੋਂ ਬੀਜੇਪੀ ਦੇ ਪਾਰਟੀ ਦੇ ਕੈਂਡੀਡੇਟ ਗੇਜਾ ਰਾਮ ਵਾਲਮੀਕੀ ਜੀ ਬੈਠੇ ਆ, ਤੇ ਸਾਰਾ ਹੀ ਅੱਜ ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਕੱਲਾ ਫਤਿਹਗੜ੍ਹ ਨਹੀਂ, ਆਲੇ ਦਾਲੇ ਵੀ ਸਾਰੇ ਅਨੰਦਪੁਰ ਸਾਹਿਬ, ਲੁਧਿਆਣੇ 'ਚ ਹਰ ਪਾਸੇ ਇਹਨਾਂ ਦਾ ਆਪਦਾ ਆਧਾਰ ਆ ਤੇ ਸਾਰੇ ਗੁਰਸਿੱਖ ਇਹ ਪਰਿਵਾਰ ਨੇ। ਤੇ ਜੋਸ਼ੀ ਜੀ, ਤੁਹਾਡੇ ਪਰਿਵਾਰ 'ਚ ਸਾਰੇ ਅਸੀਂ ਵਾਧਾ ਹੋ ਰਿਹਾ ਤੇ ਤੁਸੀਂ ਗਲਵੱਕੜੀ 'ਚ ਲੈ ਕੇ ਤੁਸੀਂ
ਬਿੱਟੂ ਜੀ ਦੇ ਪਰਿਵਾਰ 'ਚ ਵਾਧਾ ਹੋਇਆ, ਬਦਲਤੀ ਭਾਜਪਾ ਕੀ ਤਸਵੀਰ।
ਹਾਂ, ਇਹ ਰੱਬ ਦੀ ਬੜੀ ਕਿਰਪਾ ਏ। ਤੇ ਮੈਂ ਆਪਣੇ ਵੱਲੋਂ, ਕਿਉਂਕਿ ਸੀਐਮ ਸਾਹਿਬ ਨੇ, ਅਸ਼ਵਨੀ ਜੀ ਨੇ, ਸਾਡੇ ਪ੍ਰਧਾਨ ਜੀ ਵਰਕਿੰਗ, ਉਹਨਾਂ ਨੇ ਜੁਆਇਨ ਕਰਾਇਆ, ਮੈਂ ਕੇਂਦਰ ਵੱਲੋਂ ਖਾਸ ਤੌਰ ਤੇ ਇਹਨਾਂ ਦਾ welcome ਕਰਦਾ, ਇਹਨਾਂ ਦਾ ਜੀ ਆਇਆਂ ਕਰਦਾ ਤੇ ਬਹੁਤ ਵੱਡਾ ਬਾਲਾ ਜਿਹੜਾ ਪਾਰਟੀ ਨੂੰ ਮਿਲਿਆ। ਨਾਲ ਸਾਡੇ ਬਿੱਟੂ ਜੀ ਮੇਰੇ ਨਾਮੀ ਨੇ, ਰਾਜਤਿੰਦਰ ਸਿੰਘ ਜੀ, ਇਹ ਵੀ ਪਾਰਲੀਮੈਂਟ ਦੀ ਇਲੈਕਸ਼ਨ ਲੜੇ ਤੇ ਤਕਰੀਬਨ 45,000 ਤੋਂ ਉੱਤੇ ਇਹਨਾਂ ਨੂੰ ਵੋਟ ਪਈ।
45,000।
ਅੱਜ ਇਹਨਾਂ ਨੇ ਬੀਜੇਪੀ ਨੂੰ ਜੁਆਇਨ ਕੀਤਾ, ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਮੇਰਾ ਸਿਕੰਦਰ ਚੋਲਟੀ, ਅਸੀਂ ਪੁਰਾਣੇ ਬੜੇ ਦੋਸਤ ਹਾਂ ਸਾਰੇ, ਉਹਨਾਂ ਨੇ ਅੱਜ ਸਾਰੇ ਸਰਪੰਚਾਂ ਨਾਲ, ਪੰਚਾਂ ਨਾਲ, ਲੰਬੜਦਾਰ ਯੂਨੀਅਨ, ਕਿਸਾਨ ਯੂਨੀਅਨ ਸਾਰਿਆਂ ਨਾਲ ਜੁਆਇਨ ਕੀਤਾ। ਬਹੁਤ ਵੱਡੀ ਗੱਲ ਆ, ਹੈਰਾਨਗੀ ਹੋਈ ਉਰੇ ਆ ਕੇ ਵੀ ਇੰਨਾ ਵੱਡਾ ਜਿਹੜਾ ਲੋਕਾਂ ਦਾ ਹੁੰਗਾਰਾ ਮਿਲ ਰਿਹਾ। ਸਾਡੇ ਕੁਲਦੀਪ ਸਿੰਘ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਐਸਸੀ ਮੋਰਚਾ ਦੇ, ਉਹ ਜੁਆਇਨ ਕੀਤੇ ਆ। ਸਤਨਾਮ ਸਿੰਘ ਵੜੈਚ ਜੀ ਜੁਆਇਨ ਕੀਤੇ ਆ ਤੇ ਮੈਂ ਜੇ ਨਾਂ ਲੈ ਨਾ ਸਕਿਆ ਤਾਂ ਮਾਫੀ ਮੰਗਦਾ। ਤੇ ਪਰਿਵਾਰ ਇਸ ਤਰੀਕੇ ਨਾਲ ਵੱਧ ਰਿਹਾ ਬਈ ਰੋਜ਼ ਕਿਤੋਂ ਨਾ ਕਿਤੋਂ ਰੋਜ਼ ਟੈਲੀਫੋਨ ਆਉਂਦੇ ਆ ਜੀ ਅਸੀਂ ਬੀਜੇਪੀ ਜੁਆਇਨ ਕਰਨੀ, ਤੇ ਉਹ ਪਰਿਵਾਰ ਜੁਆਇਨ ਕਰ ਰਿਹਾ ਜਿਨ੍ਹਾਂ ਦਾ ਪੰਜਾਬ ਦੇ ਵਿੱਚ ਸਾਫ਼ ਸੁਥਰਾ ਅਕਸ ਆ, ਜਿਨ੍ਹਾਂ ਨੂੰ ਪੰਜਾਬ ਦੇ ਲਈ ਹਮੇਸ਼ਾ ਉਹ ਕੁਝ ਕਰਨਾ ਚਾਹੁੰਦੇ ਸੀ, ਤਾਂਘ ਸੀ, ਪਰ ਕਈ ਵਾਰ ਸਰਕਾਰਾਂ ਐਸੀਆਂ ਪਾਰਟੀਆਂ ਆਈਆਂ ਜਿਨ੍ਹਾਂ ਨੇ ਮੌਕਾ ਨਹੀਂ ਦਿੱਤਾ। ਪਰ ਅੱਜ ਨਰਿੰਦਰ ਮੋਦੀ ਜੀ, ਜੋ ਉਹਨਾਂ ਦਾ ਪੰਜਾਬ ਪ੍ਰਤੀ ਪਿਆਰ ਆ, ਜੋ ਪੰਜਾਬ ਨੂੰ ਦੇਖਣਾ ਚਾਹੁੰਦੇ ਆ, ਉਹਨਾਂ ਦੀ ਪ੍ਰੇਮ ਭਾਵਨਾ ਨੂੰ ਦੇਖਦੇ ਹੋਏ ਹਮੇਸ਼ਾ ਜਦੋਂ ਵੀ ਕੋਈ 26 ਜਨਵਰੀ, 15 ਅਗਸਤ, ਕੋਈ ਦਿਨ ਐਸਾ ਤਾਂ ਹੋਵੇ ਜਿੱਦਣ ਉਹਨਾਂ ਨੇ ਗੁਰੂ ਦੀ ਗੱਲ ਨਾ ਕੀਤੀ ਹੋਵੇ, ਸਿੱਖ ਪੰਥ ਦੀ ਗੱਲ ਨਾ ਕੀਤੀ ਹੋਵੇ, ਪੰਜਾਬ ਦੀ ਗੱਲ ਨਾ ਕੀਤੀ ਹੋਵੇ। ਇਸ ਕਰਕੇ ਉਹਨਾਂ ਨੂੰ ਦੇਖ ਕੇ ਪਰਿਵਾਰ ਸਾਰਾ ਵੱਡਾ ਹੋ ਰਿਹਾ, ਜੁੜ ਰਿਹਾ। ਧੰਨਵਾਦ।
बिट्टू जी, हरियाणा का जो मसला हुआ है उसमें केंद्र सरकार का क्या रुख है? क्योंकि लगातार दबाव है, उनकी गिरफ्तारी की मांग परिवार कर रहा है, अभी तक पोस्टमार्टम तक नहीं हुआ, तो उस पर सेंटर का क्या इस पर रुख है?
ਦੇਖੋ, ਅਸੀਂ ਵੀ ਬੈਠੇ ਹੁਣ ਜਿਵੇਂ ਸਾਰੇ ਤੁਸੀਂ ਸੀਐਮ ਸਾਹਿਬ ਨਾਲ ਗੱਲ ਹੋ ਰਹੀ ਸੀ ਤੇ ਸੀਐਮ ਸਾਹਿਬ ਨੇ ਕਿਹਾ ਅਸੀਂ ਬੜਾ ਸੀਰੀਅਸਲੀ, ਬੜਾ ਇਹ ਚਿੰਤਾ ਦੀ ਗੱਲ ਆ। ਉਹ ਆਪਣਾ ਟੂਰ ਵੀ ਬੜਾ ਸ਼ਾਰਟ ਇੱਕਦਮ ਕਰਕੇ, ਕਿਉਂਕਿ ਉਹਨਾਂ ਨਾਲ ਹੀ ਗਏ ਹੋਏ ਸੀ ਜਿਹੜੇ ਮੈਡਮ is ਨੇ, ਤੇ ਅੱਜ ਉਹਨਾਂ ਨੇ ਕਿਹਾ ਵੀ ਹੋਰ ਬੜੀ ਗੰਭੀਰਤਾ ਨਾਲ ਕੁਝ ਫੈਸਲੇ ਆ ਜਿਹੜੇ ਉਹ ਅੱਜ ਲਏ ਜਾਣਗੇ। ਇੰਨੀ ਗੱਲ ਸਾਡੀ ਜ਼ਰੂਰ ਉਹਨਾਂ ਨਾਲ ਹੋਈ ਆ। ਅਸੀਂ ਵੀ ਸਾਰਿਆਂ ਨੇ ਚਿੰਤਾ ਪ੍ਰਗਟਾਈ, ਸਾਡੇ ਪ੍ਰਧਾਨ ਜੀ ਅਸ਼ਵਨੀ ਜੀ ਨੇ, ਉਹਨਾਂ ਨੇ ਚਿੰਤਾ ਪ੍ਰਗਟਾਈ ਤੇ ਉਹਨਾਂ ਨੇ ਅੱਜ ਗੱਲ ਕਿਹਾ ਵੀ ਅੱਜ ਜਿਹੜਾ ਇਹ ਉਹਦੇ ਉੱਤੇ ਕਈ ਸੀਰੀਅਸ ਜਿਹੜੀਆਂ ਇਹ ਗੱਲਬਾਤ ਆ ਉਹ ਚੱਲ ਰਹੀ ਆ ਤੇ ਅੱਜ ਉਹਦੇ ਵਿੱਚ ਕੋਈ ਨਾ ਕੋਈ ਰਿਜ਼ਲਟ ਆ ਜਿਹੜਾ ਉਹ ਨਿਕਲੇਗਾ।
ਅਕਾਲ ਤਖਤ ਸਾਹਿਬ ਤੇ ਹਮਲੇ ਨੂੰ ਲੈ ਕੇ ਵੀ ਜਿਹੜੀ ਗੱਲ ਆਈ ਹੈ ਉਸ ਸਵਾਲ।
ਦੇਖੋ, ਬਹੁਤ ਸਾਡਾ ਪਰਿਵਾਰ ਵੀ, ਮੈਂ ਵੀ ਕਾਂਗਰਸ ਸੀ, ਪਰ ਤੁਸੀਂ ਇਹ ਗੱਲ ਕਿਉਂ ਹੋਈ, ਉਹ ਹਾਲਾਤ ਕਿਉਂ ਬਣੇ? ਚਾਹੇ 25,000 ਤੋਂ ਉੱਤੇ ਲੋਕਾਂ ਨੂੰ, ਉਹਦੇ ਵਿੱਚ ਬੀਜੇਪੀ ਵਾਲੇ ਵੀ, ਉਹਦੇ ਵਿੱਚ ਅਕਾਲੀ ਦਲ ਵਾਲੇ ਵੀ, ਉਹਦੇ ਵਿੱਚ ਪੁਲਿਸ ਵਾਲੇ ਵੀ, ਉਹਦੇ ਵਿੱਚ ਕਾਂਗਰਸੀ ਵੀ, ਆਮ ਲੋਕ ਵੀ, ਤਕਰੀਬਨ ਜਿੰਨੇ ਵੀ ਬੈਠੇ ਹੋਵਾਂਗੇ ਕੋਈ ਨਾ ਕੋਈ ਪਰਿਵਾਰ ਦਾ ਜੀ ਉਹਨਾਂ ਦਾ ਨੇੜੇ ਤੇੜੇ ਦਾ ਉਹਦੇ ਵਿੱਚ ਆਪਣੀ ਜਾਨ ਦਿੱਤੀ ਹੋਣੀ ਆ, ਚਾਹੇ ਉਹ ਦੋਨੋਂ ਪਾਸਿਓਂ ਜੋ ਕਿਸੇ ਪਾਸੇ ਹੋਵੇ। ਪਰ ਉਹਦਾ ਮੁੱਢ ਕਿੱਥੋਂ ਵੱਜਿਆ? ਉਹ ਮੁੱਢ ਵੱਜਿਆ ਜਦੋਂ ਅਕਾਲ ਤਖਤ ਸਾਹਿਬ ਤੇ ਕਾਂਗਰਸ ਪਾਰਟੀ ਨੇ ਹਮਲਾ ਕੀਤਾ। ਤੇ ਅੱਜ ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਮੰਤਰੀ ਰਿਹਾ, 2 ਨੰਬਰ ਦਾ ਹੀ ਰਿਹਾ ਹਰ ਵੇਲੇ, ਕਦੇ ਫਾਈਨਾਂਸ, ਕਦੇ ਹੋਮ, ਕਦੇ ਡਿਫੈਂਸ, ਇਦੋਂ ਘੱਟ ਤਾਂ ਕਦੇ ਮਹਿਕਮਾ ਹੀ ਨਹੀਂ ਮਿਲਿਆ ਉਹਨਾਂ ਨੂੰ। ਉਹ ਬੰਦਾ ਅੱਜ ਇੰਦਰਾ ਗਾਂਧੀ ਹੁਣਾਂ ਨੂੰ, ਜਿਹੜੇ ਪ੍ਰਧਾਨ ਮੰਤਰੀ ਸੀ, ਉਹਨਾਂ ਨੂੰ ਉਹ ਕਹਿ ਰਿਹਾ ਵੀ ਉਹਨਾਂ ਦੀ ਗਲਤੀ ਸੀ। ਇਦੋਂ ਬੜੀ ਗੱਲ ਹੁਣ ਕੀ ਰਹਿ ਗਈ ਆ? ਕਾਂਗਰਸ ਪਾਰਟੀ ਹੁਣ ਇਹ ਗੱਲ ਦੱਸੇ, ਪੰਜਾਬ ਦੀ ਕਾਂਗਰਸ ਪਾਰਟੀ ਦੱਸੇ ਇਹ ਗੱਲ ਵੀ ਕੀ ਜੋ ਚਿਦੰਬਰਮ ਉਹਨਾਂ ਨੇ ਕਿਹਾ ਏ ਉਹਦੇ ਉੱਤੇ ਤੁਹਾਡਾ ਕੀ ਸਟੈਂਡ ਆ? ਤੁਹਾਡਾ ਲੀਡਰ ਜੇ ਇਹ ਕਹਿ ਰਿਹਾ, ਤੁਸੀਂ ਵੀ ਤਾਂ ਕਹੋ ਨਾ, ਤੁਸੀਂ ਵੀ ਦੱਸੋ ਵੀ ਇੰਦਰਾ ਗਾਂਧੀ ਜੀ ਦਾ ਇਹ ਬਹੁਤ ਵੱਡਾ ਗਲਤੀ ਸੀਗੀ। ਇਹ ਪੰਜਾਬ ਕਾਂਗਰਸ ਪਾਰਟੀ ਇਹ ਕਵੇ, ਆਪਣਾ ਸਟੈਂਡ ਸਪਸ਼ਟ ਕਰੇ। ਪੰਜਾਬ 'ਚ ਤਾਂ ਹੋਇਆ ਏ, ਇਹਨਾਂ ਦੇ ਮੂੰਹ 'ਚ ਕੀ ਘੁੰਗਰੂ ਪਿਆ, ਇਹ ਦੱਸਣ। ਜਵਾਬ ਇਹਨਾਂ ਦਾ ਦੇਣਾ ਬਣਦਾ ਪੰਜਾਬ ਨੂੰ, ਕਲੀਅਰ ਇਹ ਕਰਨ ਵੀ ਹਾਂ ਜੋ ਸਾਡੇ ਦਰਬਾਰ ਸਾਹਿਬ ਨਾਲ ਹੋਇਆ ਉਹਦੇ ਬਾਰੇ ਇਹਨਾਂ ਦੇ ਕੀ ਖਿਆਲਾਤ ਨੇ, ਇਹ ਗੱਲ ਸਪਸ਼ਟ ਕਰਦੇ ਆ। ਇਹ ਚਿਦੰਬਰਮ ਵਾਲੀ ਗੱਲ ਮੰਨਦੇ ਆ ਵੀ ਇੰਦਰਾ ਗਾਂਧੀ ਦੀ ਗਲਤੀ ਸੀ। ਇਹ ਉਦੋਂ ਬਾਅਦ 84 ਦੇ ਦੰਗੇ ਹੋਏ। ਇੱਕ ਪਾਸੇ ਤਾਂ ਅੱਜ ਸਾਡਾ ਸੀਐਮ ਹਰਿਆਣੇ ਦਾ ਅੱਜ ਉਹਨਾਂ ਨੂੰ ਲਾਲਪੁਰਾ ਸਾਹਿਬ ਅਵਾਰਡ ਦੇ ਰਹੇ ਆ, ਸਾਰੀ ਕਮਿਊਨਿਟੀ ਅਵਾਰਡ ਦੇ ਰਹੀ ਹੈ, ਸੰਸਥਾ ਅਵਾਰਡ ਦੇ ਰਹੀ ਆ ਵੀ ਇਹਨਾਂ ਨੇ 121 ਲੋਕਾਂ ਨੂੰ ਨੌਕਰੀਆਂ ਦਿੱਤੀਆਂ। ਉਹ ਜ਼ਖਮ ਤਾਂ ਉਵੇਂ ਆ, ਪਰ ਇਹ ਕਾਂਗਰਸ ਪਾਰਟੀ ਵਾਲੇ ਉਹ ਜ਼ਖਮਾਂ ਨੂੰ ਜਾਣ ਜਾਣ ਕੇ ਉਹਨੂੰ ਕੁਰੇਦਦੇ ਆ। ਦੂਜੇ ਪਾਸੇ ਰਾਹੁਲ ਗਾਂਧੀ ਕੀ ਕਹਿੰਦਾ ਬਾਹਰ ਜਾ ਕੇ, ਸਿੱਖਾਂ ਬਾਰੇ ਕੜੇ ਦੀ ਗੱਲ ਕਰਦਾ। ਭਾਈ ਤੁਸੀਂ ਤਾਂ ਸਾਡਾ ਦਰਬਾਰ ਸਾਹਿਬ ਨਹੀਂ ਛੱਡਿਆ, ਜਿੱਥੇ ਸਭ ਤੋਂ ਪਵਿੱਤਰ ਸਾਡੀ ਗੁਰੂ ਗ੍ਰੰਥ ਸਾਹਿਬ, ਉਹਦੇ ਵਿੱਚ ਤੁਸੀਂ ਤੱਕ ਗੋਲੀ ਮਾਰਤੀ। ਤੇ ਜੋ ਚਿਦੰਬਰਮ ਨੇ ਕਿਹਾ ਇਹਦੇ ਬਾਰੇ ਇਹਨਾਂ ਦੇ ਪ੍ਰਧਾਨ ਪਾਰਟੀ ਦੇ, ਇਹਨਾਂ ਦੇ ਸੀਐਲਪੀ ਲੀਡਰ, ਇਹਨਾਂ ਦੇ ਜਿੰਨੇ ਵੀ ਬੜੇ ਆਗੂ ਨੇ, ਉਹ ਜ਼ਰੂਰ ਇਹ ਆਪਣਾ ਖਿਆਲ ਦੱਸਣ, ਇਹਦੇ ਉੱਤੇ ਗੱਲ ਕਰਨ ਵੀ ਹਾਂ ਇੰਦਰਾ ਗਾਂਧੀ ਦੀ ਗਲਤੀ ਸੀ ਜਾਂ ਨਹੀਂ ਸੀ, ਇਹ ਜਵਾਬ ਦੇਣ।
ਬਿੱਟੂ ਜੀ, ਲਗਾਤਾਰ।
मामले पर ममता बनर्जी का बयान आया है कि दुर्गापुर रेप मामले पर ममता बनर्जी का बयान आया है कि लड़कियों को रात को बाहर नहीं जाना
ਬੜੀ ਮੰਦਭਾਗੀ ਗੱਲ ਆ, ਬੜੀ ਮੰਦਭਾਗੀ ਗੱਲ ਆ। ਦੇਖੋ, ਸਾਡੇ ਨਾਲ ਹੀ ਮੈਂਬਰ ਪਾਰਲੀਮੈਂਟ ਆ ਮਹੂਆ ਮਿੱਤਰਾ ਜੀ, ਅੱਜ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ ਇਸ ਤੇ, ਉਹਨਾਂ ਨੂੰ ਬੋਲਣਾ ਚਾਹੀਦਾ ਅੱਜ ਵੀ ਇਹ ਮਮਤਾ ਬਨਰਜੀ ਜੋ ਕਹਿ ਰਹੇ ਆ, ਯਾਰ ਜ਼ਮਾਨਾ ਕਿੱਥੇ ਚਲਾ ਗਿਆ। ਉਹ ਅੱਜ ਸਾਡੀਆਂ ਧੀਆਂ ਭੈਣਾਂ ਨੂੰ ਸਾਡੀਆਂ ਨੂੰ ਇਹ ਕਹਿ ਰਹੇ ਆ ਵੀ ਉਹਨਾਂ ਨੂੰ ਆਜ਼ਾਦੀ ਨਹੀਂ ਗੀ ਬਾਹਰ ਜਾਣ ਦੀ ਤੁਹਾਡੇ ਉਹ ਚ ਵੈਸਟ ਬੰਗਾਲ ਚ। ਕਿੱਧਰ ਨੂੰ ਜਾ ਰਿਹਾ ਇਹ ਕੰਮ? ਤੁਸੀਂ ਮੁੱਖ ਮੰਤਰੀ ਬਣੇ ਬੈਠੇ ਹੋ ਆਪ ਤਾਂ ਭਾਈ। ਆਪਾਂ ਅੱਜ ਬਰਾਬਰਤਾ ਦੀ ਗੱਲ ਕਰਦੇ ਹਾਂ, ਦੱਸੋ ਕਿੱਥੇ ਗੱਲ ਖੜੀ ਖੜੀ, ਕਿੱਧਰ ਨੂੰ ਸੋਚ ਚਲੀ ਗਈ? ਕੋਈ ਧੀਆਂ ਭੈਣਾਂ ਸਾਡੀਆਂ ਕੋਈ ਕੰਮ, ਉਹ ਰਾਤ ਦਿਨ ਉਹ ਬਰਾਬਰ ਕੰਮ ਕਰ ਰਹੀਆਂ, ਮੋਢਾ ਨਾਲ ਮੋਢਾ ਲਾ ਕੇ ਹਰ ਚੀਜ਼ 'ਚੋਂ ਅੱਗੇ ਨੇ, ਤੇ ਆਪਾਂ ਉਹਨਾਂ ਨੂੰ ਕਹੀਏ ਵੀ ਤੁਸੀਂ ਰਾਤ ਨੂੰ ਨਾ ਜਾਇਓ। ਸ਼ਰਮ ਦੀ ਗੱਲ ਆ, ਜਿੰਨੀ ਨਿੰਦਿਆ ਕੀਤੀ ਜਾਵੇ ਉਨੀ ਥੋੜੀ ਆ।
ਬਿੱਟੂ ਜੀ, ਲਗਾਤਾਰ ਅਕਾਲੀ ਦਲ ਦੇ ਲੀਡਰ ਸ਼ਾਮਲ ਕੀਤੇ ਜਾ ਰਹੇ ਹੈ, ਹੁਣ ਕੀ ਅਕਾਲੀ ਦਲ ਨਾਲ ਗੱਠਜੋੜ ਦਾ ਕੋਈ ਚੈਪਟਰ ਓਪਨ ਹੈ ਜਾਂ ਕਲੋਜ਼ ਹੋ ਚੁੱਕਿਆ ਹੈ?
ਨਹੀਂ, ਆਪਾਂ ਦੇਖੋ ਦੋ ਗੱਲਾਂ ਹੈ। ਇੱਕ ਤਾਂ ਲੀਡਰਸ਼ਿਪ ਦਾ, ਪਾਰਟੀ ਦਾ ਫੈਸਲਾ ਹੈ, ਇੱਕ ਆ ਲੀਡਰਾਂ ਦੇ, ਪੰਜਾਬ ਦੇ ਲੀਡਰਾਂ ਦੇ ਸੁਝਾਅ। ਦੋ ਆ ਗੱਲਾਂ, ਦੋ ਨੇ ਨਾ। ਪਰ ਜਿਹੜਾ ਪਾਰਟੀ ਦਾ ਉਹ ਲੀਡਰ ਕੋਈ ਵੀ ਇਹ ਗੱਲ ਕਹਿ ਸਕਦਾ ਏ ਵੀ ਭਾਈ ਆਹ ਗੱਲ ਹੋਣੀ ਚਾਹੀਦੀ ਆ, ਠੀਕ ਆ ਉਹਨਾਂ ਦੀ ਗੱਲ। ਪਰ ਜਿਹੜੀ ਬੀਜੇਪੀ ਦਾ ਸਟੈਂਡ ਆ ਉਹ ਬਿਲਕੁਲ ਸਾਫ਼ ਆ। ਪਾਰਟੀ ਪ੍ਰਧਾਨ ਵੀ ਅਸ਼ਵਨੀ ਜੀ ਕਲੀਅਰ ਕਰ ਚੁੱਕੇ ਆ, ਬਾਰ-ਬਾਰ ਮੈਂ ਕਹਿ ਚੁੱਕਿਆ, ਬਾਰ-ਬਾਰ ਸਾਡੀ ਅਸੀਂ ਇਹ ਕਿੱਥੇ ਜਾਣਗੇ ਜੀ ਫਿਰ? ਤੇ ਮੈਨੂੰ ਇਹ ਦੱਸੋ, ਅੱਜ ਅਗਲਾ ਕਹਿੰਦਾ ਯਾਰ, ਚਾਹੇ ਸਤਿਕਾਰਯੋਗ ਕੈਪਟਨ ਸਾਹਿਬ ਨੇ, ਚਾਹੇ ਉਹ, ਅਗਲਾ ਕਹਿੰਦਾ ਯਾਰ ਤੁਸੀਂ ਤਾਂ 20 ਸਾਲ ਤਾਂ ਇਹਨਾਂ ਨੂੰ ਚਿੱਟੇ ਦੇ ਵਪਾਰੀ ਕਹਿੰਦੇ ਰਹੇ ਹੋ, ਅਸੀਂ ਇਲੈਕਸ਼ਨਾਂ ਇਹਨਾਂ ਦੇ ਉਲਟ ਇਸ ਗੱਲ ਤੇ ਲੜੀ ਆ ਵੀ ਇਹ ਬੇਅਦਬੀ ਕੀਤੀ ਇਹਨਾਂ ਨੇ, ਤੇ ਅੱਜ ਅਸੀਂ ਉਹਨਾਂ ਨਾਲ ਸਮਝੌਤਾ ਕਰਕੇ ਅਸੀਂ ਕੀ ਲੋਕਾਂ 'ਚ ਮੂੰਹ ਦਿਖਾਵਾਂਗੇ? ਮੈਨੂੰ ਇੱਕ ਗੱਲ ਦੱਸੋ ਨਾ ਬਈ ਅੱਜ ਅਕਾਲੀ ਦਲ ਤਾਂ ਬਿਲਕੁਲ, ਤੇ ਜਦੋਂ ਕਿਸਾਨ ਐਜੀਟੇਸ਼ਨ ਸੀ, ਜਦੋਂ ਸਭ ਤੋਂ ਵੱਧ ਲੋੜ ਸੀ ਕਿਸਾਨਾਂ ਨੂੰ ਸਹੀ ਗੱਲ ਦੱਸਣ ਦੀ, ਇਹ ਬੰਦੇ ਉਦੋਂ ਛੱਡ ਕੇ ਭੱਜ ਗਏ। ਕੀ ਕੁਛ ਨਹੀਂ ਕਰਾਇਆ ਇਹਨਾਂ ਨੇ। ਕਿਸਾਨਾਂ ਨੂੰ ਸੜਕਾਂ ਤੇ ਬਿਠਾਉਣ ਵਾਲੇ ਇਹ ਜ਼ਿੰਮੇਦਾਰ ਨੇ। ਜੇ ਇਹ ਸਹੀ ਗੱਲ ਕਰਕੇ ਫੀਡਬੈਕ ਸਹੀ ਦਿੰਦੇ ਉਦੋਂ। ਇਸ ਕਰਕੇ ਇਹਨਾਂ ਨਾਲ ਬਿਲਕੁਲ ਬੀਜੇਪੀ 117 ਸੀਟਾਂ ਤੇ, ਫਿਰ ਤੁਸੀਂ ਕਹੋਗੇ ਵੀ ਇਹ ਗੱਲ, ਇਹ ਬਿਲਕੁਲ ਕਲੈਰਿਟੀ ਆ, ਪਾਰਟੀ 117 ਸੀਟਾਂ ਤੇ ਤਿਆਰੀ ਕਰ ਰਹੀ ਆ। ਯਾਰ ਤਰਨ ਤਾਰਨ ਵਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ, ਤੁਸੀਂ ਸਮਝੌਤੇ ਦੀ ਗੱਲ ਕਰ ਰਹੇ ਹੋ।
ਗਿਆਨੀ ਹਰਪ੍ਰੀਤ ਸਿੰਘ ਵਾਲੇ ਅਕਾਲੀ ਦਲ ਦੇ ਨਾਲ ਵੀ ਨਹੀਂ, ਉਹਨਾਂ ਦੀ ਨੇੜਤਾ ਅਮਿਤ ਸ਼ਾਹ ਉਹਨਾਂ ਨਾਲ ਕਾਫੀ ਦੇਖਣ ਨੂੰ ਮਿਲੀ ਹੈ, ਪ੍ਰੂਵ ਹੋਈ ਹੈ।
ਨਹੀਂ, ਹਰਪ੍ਰੀਤ ਜੀ ਗਾਂ ਸਾਡੇ ਤਾਏ ਦੇ ਪੁੱਤ ਨੇ।
ਨਹੀਂ, ਤਾਏ ਦੇ ਪੁੱਤ ਤਾਂ ਇਹ ਵੀ ਨਹੀਂ।
ਹਾਂ, ਮੈਂ ਉਹੀ ਕਹਿਣਾ ਵੀ ਸਾਡਾ ਕਹਿੰਦਾ ਕਿਸੇ ਨਾਲ ਉਹ ਨੇ ਦੇਖੋ ਇੱਕ ਇੱਕ ਇੱਕ
ਉਹਨਾਂ ਦੀ ਨੇੜਤਾ ਹੈ ਜੀ ਤੁਹਾਡੇ। ਕਹਿੰਦੇ ਨੇ ਇੱਕ ਕਿ ਮੇਰੇ ਤਾਂ ਬਹੁਤ ਨਿੱਘੇ ਸੰਬੰਧ ਨੇ।
ਨਹੀਂ, ਉਹ ਤਾਂ ਸਾਰੇ ਹੀ ਮਿਲਦੇ, ਐਚਐਮ ਸਾਹਿਬ ਜਾਂ ਪ੍ਰਾਈਮ ਮਿਨਿਸਟਰ ਸਾਹਿਬ, ਤੁਸੀਂ ਟਾਈਮ ਲਓ, ਤੁਹਾਨੂੰ ਵੀ ਮਿਲਣਗੇ। ਜਦੋਂ ਜਥੇਦਾਰ ਸੀ ਇੱਕ ਕੌਮ ਦੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਗੇ ਤੇ ਉਹਨਾਂ ਦੀ ਗੱਲ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਜਾਂ ਉਹਨਾਂ ਦੀ ਗੱਲ ਐਚਐਮ ਨਾਲ, ਇਹ ਪੋਸੀਬਲ ਆ ਵੀ ਨਾ ਹੁੰਦੀ ਹੋਵੇ? ਇੱਕ ਤਖਤ ਸਾਹਿਬ ਆ ਸਾਡਾ, ਐਡੇ ਐਡੇ ਇਸ਼ੂ ਆਉਂਦੇ ਆ ਸਾਡੇ ਦੇਸ਼ ਵਿਦੇਸ਼ਾਂ 'ਚ, ਕਿਉਂਕਿ ਆਪਣਾ ਪੰਜਾਬੀ ਤਾਂ ਸਾਰੀ ਦੁਨੀਆ 'ਚ, ਤੇ ਕਿੱਡੇ ਕਿੱਡੇ ਇਸ਼ੂ ਨੇ ਜਿਹੜੇ ਇੰਪੋਰਟੈਂਟ ਇਸ਼ੂ ਨੇ ਜਿਹੜੇ ਆਉਂਦੇ ਨੇ, ਤੇ ਉਹ ਸੈਂਟਰ ਸਰਕਾਰ ਨਾਲ ਰੋਜ਼ ਗੱਲ ਕਰਨੀ ਪੈਂਦੀ ਹੈ। ਠੀਕ ਆ, ਇਹ ਮੈਂ ਇਹ ਨਹੀਂ ਕਹਿੰਦਾ ਵੀ ਇਹ ਰਿਲੇਸ਼ਨ ਪੋਲੀਟੀਕਲ ਨੇ।
ਬੇਟਾ, ਬੀਜੇਪੀ ਦੇ ਆਰੋਪ ਲੱਗ ਰਿਹਾ, ਕਾਂਗਰਸ ਕਹਿ ਰਹੀ ਹੈ ਕਿ ਬੀਜੇਪੀ ਆਰਐਸਐਸ ਦੀ ਮਨੋਵਾਦੀ ਸੋਚ ਤੇ ਚੱਲ ਰਹੀ ਹੈ ਤੇ ਦਲਿਤਾਂ ਨੂੰ ਦਬਾਉਣ ਦਾ ਕੰਮ ਕਰ ਰਹੀ ਹੈ, ਬਾਈਪੁਰ ਦੇ ਮਾਮਲੇ ਨੂੰ ਲੈ ਕੇ।
ਅੱਜ ਮੈਂ ਬੈਠਾ ਹਾਂ ਤੁਹਾਡੇ ਕੋਲ, ਮੰਤਰੀ ਮੈਂ ਕਿਹਦਾ ਹਾਂ? ਰੇਲਵੇ ਦਾ। ਜਾਤ ਪਾਤ 'ਚ ਪੈਣਾ ਨਹੀਂ ਚਾਹੀਦਾ। ਅੱਜ ਰੇਲਵੇ ਬੋਰਡ ਦਾ CRB ਉਹਨੂੰ ਕਹਿੰਦੇ ਆ, ਚੇਅਰਮੈਨ ਸਭ ਤੋਂ ਉੱਤੇ, ਕੈਬਨਿਟ ਸੈਕਟਰੀ ਤੋਂ ਬਾਅਦ ਰੇਲਵੇ ਚੇਅਰਮੈਨ ਹੁੰਦਾ ਏ, ਉਹ ਕੌਣ ਨੇ? ਇਸ ਕਰਕੇ ਆ ਇੱਧਰ ਨਾਲ ਕੌਣ ਬੈਠੇ ਆ? ਵੀ ਇਹ ਗੱਲਾਂ ਯਾਰ ਦੇਖੋ, ਇੱਕ ਮੈਂ ਇਸ ਗੱਲ 'ਚ ਜਾਣਾ ਨਹੀਂ ਚਾਹੁੰਦਾ, ਕਿਉਂਕਿ ਜਦੋਂ ਵੀ ਆਪਣੀ ਕੋਈ ਗੱਲ ਵਿੱਚ ਰੱਖ ਦੋ ਨਾ, ਉਹ ਗੱਲ ਨੂੰ ਉਲਝਾਉਣ ਦਾ ਕੰਮ ਵੱਧ ਕਰਦੀ ਆ। ਇਸ ਕਰਕੇ ਉਹਨਾਂ ਦੇ ਪਰਿਵਾਰ ਨੂੰ ਫੈਸਲਾ ਕਰਨ ਦਿਓ। ਜਿਹੜੇ ਰੋਟੀਆਂ ਸੇਕਣ ਵਾਲੇ ਨੇ, ਇਹ ਚਰਨਜੀਤ ਚੰਨੀ, ਇਹ ਕੀ ਕਹਿੰਦੇ ਸੀਗੇ? ਇਹ ਕੈਪਟਨ ਸਾਹਿਬ ਦੇ ਮੂਹਰੇ ਇਹਨਾਂ ਨੇ ਕੀ ਕਿਹਾ ਸੀ, ਯਾਦ ਆ? ਉਹ ਇਹਨਾਂ ਨੇ ਐਡੀ ਵੱਡੀ ਤੋਹੀਨ ਕੀਤੀ ਸਾਡੇ ਐਸਸੀ ਪਰਿਵਾਰਾਂ ਦੀ। ਇਹ ਕਹਿੰਦੇ ਅਸੀਂ ਤਾਂ ਸਾਂਝੀ ਆ। ਇਹ ਕੈਪਟਨ ਸਾਹਿਬ ਦੇ ਮੂਹਰੇ ਚੰਨੀ ਸਾਹਿਬ ਨੇ ਕਿਹਾ। ਉਦੋਂ ਸ਼ਰਮ ਨਹੀਂ ਆਈ ਇਹ ਗੱਲ ਕਰਦੇ ਤੁਹਾਨੂੰ ਵੀ ਤੁਸੀਂ ਇੰਨਾ ਥੱਲੇ ਡਿੱਗ ਗਏ ਵੀ ਤੁਸੀਂ ਆਹ ਗੱਲ ਕਹਿਤੀ ਕੈਪਟਨ ਸਾਹਿਬ ਦੇ ਮੂਹਰੇ ਉਹ ਸਟੇਜ ਤੇ? ਅੱਜ ਤੋਂ ਨਹੀਂ ਤੁਸੀਂ ਕਹਿੰਦੇ ਹੋ ਇਹ ਲੋਕਾਂ ਨੂੰ ਸਲਾਹਾਂ ਦਿੰਦੇ ਹੋ। ਉਦੋਂ ਤੁਸੀਂ ਕਿਹਾ ਸੀ ਅਸੀਂ ਸਾਂਝੀ ਆ, ਉਦੋਂ ਸੱਟ ਨਹੀਂ ਵੱਜੀ? ਨਾਲੇ ਇਹ ਗੱਲ ਮਤਲਬ ਪਤਾ ਨਹੀਂ ਕਿੱਥੋਂ ਆ ਗਈ, ਕਿੱਥੋਂ ਨਹੀਂ ਆ ਗਈ, ਕੀ ਹੋਇਆ ਕੀ ਨਹੀਂ ਹੋਇਆ। ਪੰਜਾਬ ਵਾਲੇ ਆ, ਮੈਂ ਮੰਨਦਾ ਪੰਜਾਬ ਦੇ ਵਿੱਚ ਤਾਂ ਜੇ ਆਮ ਆਦਮੀ ਵਾਲੇ ਸਿਆਸਤ ਕਰਦੇ ਆ, ਐਸਐਸਪੀ ਕੌਣ ਆ ਇੱਥੇ? ਐਸਐਸਪੀ ਕੌਣ ਆ ਦੱਸੋ? ਪੰਜਾਬ ਦਾ ਨਾ। ਡੀਜੀਪੀ ਜਿਹੜਾ ਆਉਂਦਾ ਏ ਉਹ ਯੂਟੀ ਕੇਡਰ ਦਾ ਹੁੰਦਾ ਏ, ਵਿੱਚ ਹੀ ਐਸਪੀ ਆ ਜਿਹੜਾ ਉਹ ਹਰਿਆਣੇ ਦੇ ਹੁੰਦੇ ਆ। ਐਸਐਸਪੀ ਤਾਂ ਸਾਡੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਭੇਜੀ ਹੋਈ ਆ, ਤੇ ਸਾਰੇ ਹੀ ਗਲਤ ਹੋ ਗਏ ਯਾਰ। ਇਸ ਗੱਲ ਦਾ ਜਵਾਬ ਵੀ ਦੇ ਦੇਣ। ਤੁਸੀਂ ਸਾਡੇ ਵੱਲ ਉਂਗਲੀਆਂ ਕਰਦੇ ਹੋ ਤੇ ਐਸਐਸਪੀ ਤਾਂ ਪੰਜਾਬ ਦੀ ਆ।
ਉਹਨਾਂ ਨੂੰ ਕਿਉਂ ਨਹੀਂ, ਉਹਨਾਂ ਨੂੰ ਪੁੱਛ ਲਓ ਫਿਰ ਵੀ ਪਰਚਾ ਕਿਵੇਂ ਹੋਇਆ ਜੀ, ਕੀ ਨਹੀਂ ਹੋਇਆ।
ਸਰ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ।
Thank you ਜੀ, ਬਹੁਤ ਬਹੁਤ ਧੰਨਵਾਦ।
ਅਨੰਦਪੁਰ ਸਾਹਿਬ ਤੋਂ ਇੱਕ ਡਿਮਾਂਡ ਆਈ ਹੈ ਕਿ ਵਿਸ਼ੇਸ਼ ਟ੍ਰੇਨਾਂ ਚਲਾਈਆਂ ਜਾਣ ਤਾਂ ਕਿ ਲੋਕ ਪਹੁੰਚ ਸਕਣ ਅਲੱਗ-ਅਲੱਗ ਜਗ੍ਹਾ ਤੇ।
ਬਿਲਕੁਲ, ਮੈਨੂੰ ਇਹ ਚਿੱਠੀ ਮਿਲ ਗਈ ਆ। ਸਾਡੇ ਜਿਹੜੇ ਉੱਥੇ ਦੇ ਮੰਤਰੀ ਨੇ, ਉੱਥੇ ਦੇ ਐਮਐਲਏ ਨੇ, ਮੰਤਰੀ ਤਾਂ ਬੈਂਸ ਸਾਹਿਬ, ਬਹੁਤ ਉਹਨਾਂ ਦਾ ਮੈਂ ਇਸ ਗੱਲ ਤੇ ਧੰਨਵਾਦੀ ਹਾਂ ਵੀ ਉਹਨਾਂ ਨੇ ਪੰਜਾਬ ਦੇ ਉਸ ਇਲਾਕਾ ਜਿੱਥੋਂ ਮੈਨੂੰ ਵੀ ਮੌਕਾ ਮਿਲਿਆ ਅਨੰਦਪੁਰ ਸਾਹਿਬ ਤੋਂ ਐਮਪੀ, ਜੋ ਵੀ ਹੋਊਗਾ, ਜਿਵੇਂ ਵੀ ਉਹ ਕਹਿਣਗੇ, ਇਸ ਗੱਲ 'ਚ ਕੋਈ ਸਿਆਸਤ ਨਹੀਂ। ਗੁਰੂ ਦੇ ਨਾਂ ਤੇ ਜਦੋਂ ਇੱਕ ਪੰਜਾਬੀ ਬੈਠਾ ਹੋਵੇ, ਕੋਈ ਕਮੀ ਰਹਿਣ ਨਹੀਂ ਦਿੰਦੇ। ਮੈਂ ਉਹਨਾਂ ਨਾਲ ਆਪ ਗੱਲ ਵੀ ਕਰੂੰ। ਉਦੋਂ ਪਹਿਲਾਂ ਵੀ ਮੈਂ ਐਸਜੀਪੀਸੀ ਵਾਲੇ, ਹਰਿਆਣਾ ਗੁਰਦੁਆਰਾ ਕਮੇਟੀ ਝੀਂਡਾ ਸਾਹਿਬ, ਦਿੱਲੀ ਵਾਲੇ, ਸਾਡੇ ਜਿਹੜੇ ਖਾਲਸਾ ਚੀਫ ਦੀਵਾਨ ਵਾਲੇ, ਸਾਰੇ ਮੈਂ ਇੱਕ ਵਾਰ ਬੁਲਾ ਕੇ ਗੱਲ ਕਰ ਚੁੱਕਿਆ ਹਾਂ। ਉਹ ਸਾਰਾ ਤਿਆਰ ਹੋ ਰਿਹਾ ਹੈ ਖਾਕਾ ਵੀ ਕਿਸ ਤਰੀਕੇ ਨਾਲ ਗੁਰੂ ਮਹਾਰਾਜ ਦੇ ਉਹ ਪਵਿੱਤਰ ਦਿਨਾਂ 'ਚ ਕਿੰਨੇ ਦਿਨ ਸਪੈਸ਼ਲ ਟ੍ਰੇਨਾਂ ਚੱਲਣੀਆਂ ਚਾਹੀਦੀਆਂ, ਕਿੱਥੋਂ ਕਿੰਨੀਆਂ ਚੱਲਣੀਆਂ ਚਾਹੀਦੀਆਂ, ਰੇਲਵੇ ਸਟੇਸ਼ਨਸ 'ਤੇ ਕੀ ਗੁਰੂਆਂ ਦੇ ਬਾਰੇ ਉਹਨਾਂ ਦੀ ਬਾਣੀ, ਉਹਨਾਂ ਦੇ ਤੁਕ ਕਿਹੜੀਆਂ ਚੰਗੀਆਂ ਉੱਥੇ ਚੱਲ ਸਕਣ, ਮਨੁੱਖਤਾ ਤੇ ਮਾਨਵਤਾ 'ਤੇ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਉਹ ਅਸੀਂ ਹਾਈਲਾਈਟ ਕਰ ਸਕੀਏ। ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਆਪਾਂ ਨੂੰ ਸਟੇਸ਼ਨਸ 'ਤੇ ਅਸੀਂ ਉਹ ਬਣਾ ਰਹੇ ਹਾਂ, ਮਹਿਕਮੇ ਨੂੰ ਕਿਹਾ ਗਿਆ ਏ, ਪਰ ਜਿਹੜੀ ਉਹਨਾਂ ਨੇ ਸੁਝਾਅ ਦਿੱਤਾ ਹੈ ਹੋਰ ਵੀ ਉਹਨੂੰ ਕਿਸ ਤਰੀਕੇ ਨਾਲ ਚੰਗੀ ਤਰ੍ਹਾਂ ਹੋ ਸਕਦਾ ਹੈ ਉਹਨੂੰ ਕੀਤਾ ਜਾਊ।
ਬਿੱਟੂ ਜੀ, ਰਾਮਪੁਰਾ ਫੂਲ ਦੇ ਵਿੱਚ,
ਕੀ ਕਹਿ ਦਈਏ ਵੀ ਸਪੈਸ਼ਲ ਟ੍ਰੇਨ ਚਲਾਉਣ ਨੂੰ ਲੈ ਕੇ ਤਿਆਰੀ ਚੱਲ ਰਹੀ ਹੈ ਤੇ ਚੱਲਣਗੀਆਂ?
100%।
ਬਿੱਟੂ ਜੀ, ਰਾਮਪੁਰਾ ਫੂਲ ਦੇ ਵਿੱਚ ਰੇਲਵੇ ਓਵਰ ਬ੍ਰਿਜ 100 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਾਇਆ ਗਿਆ, ਤੁਹਾਡੇ ਰੇਲਵੇ ਡਿਪਾਰਟਮੈਂਟ ਦਾ ਸੀ, ਤੁਸੀਂ ਉਦਘਾਟਨ 'ਚ ਨਹੀਂ ਗਏ ਜੀ?
ਗੱਲ ਇਹ ਆ, ਉਹ ਗੱਲ ਕਿਤੇ ਚੱਲ ਪਈ ਉੱਥੇ ਤੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਪਤਾ ਹੀ ਆ, ਉਹ ਨਾਲੇ ਪਤਾ ਕੀ ਆ, ਉਹ ਜਿਹੜਾ ਪੁਲ ਆ ਨਾ, ਉਹ ਕਾਂਗਰਸ ਦੀ ਸਰਕਾਰ ਵੇਲੇ ਉਸ ਵੇਲੇ ਸਰਕਾਰ ਨੇ ਪਾਸ ਕਰਾਇਆ ਹੋਇਆ ਸੀ। ਸਾਨੂੰ ਆਦਤ ਨਹੀਂ ਕਿਸੇ ਦਾ ਸ਼ਿਕਾਰ ਕੀਤਾ ਹੋਇਆ।